ਇੱਕ ਕਾਫੀ ਦੇਰ ਦਾ ਮਸਲਾ ਚੱਲ ਰਿਹਾ ਜੀ, emergency ਫਿਲਮ ਹੈ ਜਿਹੜੀ, ਉਹ emergency ਫਿਲਮ 'ਚ ਇਤਰਾਜ਼ਯੋਗ ਕਮੈਂਟਸ ਨੇ ਸੰਤ ਜਰਨੈਲ ਸਿੰਘ ਉਹਨਾਂ ਬਾਰੇ ਤੇ ਸੰਤ ਭਿੰਡਰਾਂ ਵਾਲਿਆਂ ਵਾਲੇ ਤੇ ਸਿੱਖਾਂ ਬਾਰੇ। ਅਦਾਲਤਾਂ 'ਚ ਵੀ ਗਿਆ ਮਸਲਾ, ਸੈਂਸਰ ਬੋਰਡ ਨੇ ਮਨਜ਼ੂਰੀ ਰੋਕੀ ਹੋਈ ਹੈ। ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ। ਜਿਹੜੀ ਕੰਗਣਾ ਰਣੌਤ ਹੈ, ਉਹ ਵੈਸਟਡ ਇੰਟਰਸਟ, ਜਿਹੜੀ ਐਂਟੀ ਸਿੱਖ ਫੋਰਸਸ ਨੇ ਐਂਟੀ ਸਿੱਖ ਫੋਰਸਸ ਨੇ, ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ। emergency ਇੱਕ ਇਹੋ ਜਿਹੀ ਚੀਜ਼ ਸੀਗੀ ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹਲੇ ਨਾ ਤਾਂ ਉਹ ਡੇਰੇ ਦੇ ਮੁਖੀ ਬਣੇ ਸੀ, ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ। ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀ। emergency ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ, ਉਸ ਤੋਂ ਬਾਅਦ ਪੱਚੀ ਤੀਹ ਨੌਜਵਾਨਾਂ ਦੇ ਹੱਥ ਬੰਦੂਕਾਂ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ, ਮੈਂ ਸਮਝਦਾ ਇੱਕੋ ਕੰਮ ਕੰਗਣਾ ਰਣੌਤ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾ ਤਾਂ ਕੰਗਣਾ ਰਣੌਤ ਜੀ ਉਦੋਂ ਪੈਦਾ ਹੋਏ ਜਦ emergency ਲੱਗੀ, ਨਾ ਉਹਨਾਂ ਨੂੰ ਤੱਥ ਆਪ ਪਤਾ ਨੇ। ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ, ਜਿਹੜੀਆਂ ਫੋਰਸ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ? ਕਿ ਅਸਲੀ ਤਾਂ emergency ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ। ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਜਦੋਂ ਇਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲੱਗੀ, ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ, ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸਭ ਤੋਂ ਪਹਿਲਾਂ ਹਮਲਾ ਇੰਦਰਾ ਗਾਂਧੀ ਨੇ ਕੀਤਾ। ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਸਟ ਪਿਊਨੀ ਜੱਜਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ ਏ ਐਨ ਰੇ ਨੂੰ ਚੀਫ ਜਸਟਿਸ ਬਣਾਇਆ। ਉਸ ਤੋਂ ਬਾਅਦ ਆ ਜਾਓ emergency ਦੀ ਗੱਲ। ਜਦ emergency ਲੱਗੀ ਤਾਂ emergency ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ। ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਉਲਟ ਇੱਕ ਬੁਰਕੀ ਸੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ, ਦਿੱਲੀ 'ਚ ਸਾਨੂੰ ਕਰਨ ਦਿਓ, ਤੁਸੀਂ ਚੁੱਪ ਕਰਕੇ ਬੈਠੋ। ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜੱਥਾ ਸੱਤ ਜੁਲਾਈ ਉੱਨੀ ਸੌ ਪਚੱਤਰ ਨੂੰ ਗ੍ਰਿਫਤਾਰੀ ਲਈ emergency ਦੇ ਉਲਟ ਆਵਾਜ਼ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ, ਜਿਹਦੇ ਵਿੱਚ ਜਥੇਦਾਰ ਟੌਹੜਾ, ਤੋੜ ਸਾਹਿਬ, ਤਲਵੰਡੀ ਸਾਹਿਬ, ਸਾਰੇ ਸੀਨੀਅਰ ਲੀਡਰ ਸ਼ਾਮਲ ਸਨ। ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ। ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾਉ ਕੇ ਬਚਾਉਣ ਲਈ ਇਹ ਪਹਿਲੀ ਮਾਰਚ ਉੱਨੀ ਸੌ ਸਤੱਤਰ ਨੂੰ emergency ਹਟੀ, ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ। ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ, ਅਡਵਾਨੀ ਜੀ ਰਹੇ, ਵਾਜਪਾਈ ਸਾਹਿਬ ਰਹੇ, ਜਾਰਜ ਫਰਨਾਂਡਿਸ ਵਰਗੇ ਰਹੇ, ਸੋਸ਼ਲਿਸਟ ਰਹੇ, ਹੋਰ ਦੂਸਰੇ ਰਹੇ। ਕਈ ਪਾਰਟੀਆਂ ਦੇ ਲੀਡਰ ਪਰੋਲ ਤੇ ਵੀ ਆਏ, ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ, ਪਰ ਸ਼੍ਰੋਮਣੀ ਅਕਾਲੀ ਦਲ ਵਾਹਦ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜਿਹਨੇ ਕਿਹਾ ਕਿ ਇਹ ਮਨੁੱਖੀ ਹੱਕਾਂ ਦੇ ਅਧਿਕਾਰ ਤੇ ਛਾਪਾ, ਪ੍ਰੈਸ ਦੀ ਆਜ਼ਾਦੀ ਤੇ ਛਾਪਾ, ਬੋਲਣ ਦੇ ਅਧਿਕਾਰ ਤੇ ਛਾਪਾ, ਅਸੀਂ ਇਹ ਪ੍ਰਵਾਨ ਨਹੀਂ ਕਰਾਂਗੇ। ਪਰ ਅੱਜ ਅਫਸੋਸ ਹੈ, ਕੰਗਣਾ ਜੀ ਆਪਣੀ ਫਿਲਮ 'ਚ emergency ਦੀ ਕਹਾਣੀ ਹੀ ਅਧੂਰੀ ਹੈ ਜਿੰਨਾ ਚਿਰ emergency ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ ਉੱਨੀ ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਰਟ ਨਾ ਬਣਾਇਆ ਜਾਵੇ। ਪਰ ਅਫਸੋਸ, ਕੰਗਣਾ ਜੀ ਕੀ ਕਰਦੇ ਪਏ ਨੇ? ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤ ਹਰਚੰਦ ਸਿੰਘ। ਗੱਲ emergency ਦੀ ਚੱਲ ਰਹੀ ਹੈ, ਉਹ ਖਾਲਿਸਤਾਨ ਬਣਾ ਰਹੀ ਹੈ। ਕਿਉਂ? ਸਿੱਖਾਂ ਨੂੰ ਐਂਟੀ ਨੈਸ਼ਨਲ ਪੇਂਟ ਕਰਨ ਲਈ। ਇਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ, ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ, ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ। ਮੈਂ ਰਾਤ ਵੀ ਕਿਹਾ, ਮੈਂ ਅੱਜ ਵੀ ਕਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਦੇ ਵੀ ਖਾਲਿਸਤਾਨ ਨਹੀਂ ਸੀ ਮੰਗਿਆ। ਸ਼੍ਰੋਮਣੀ ਅਕਾਲੀ ਦਲ ਵਾਂਗੂ ਉਹ ਵੀ, ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ, ਅਨੰਦਪੁਰ ਦਾ ਮਤਾ ਸੀ। ਪਰ ਹਾਂ, ਉਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਜੇ ਕੋਈ ਸਾਡੀ ਝੋਲੀ ਪਾਊ, ਅਸੀਂ ਨਾ ਨਹੀਂ ਕਹਿੰਦੇ। ਪਰ ਕੰਗਣਾ ਰਣੌਤ ਜੀ ਨੇ ਜਿਹੜੀ ਉਹਨਾਂ ਦੀ ਟ੍ਰੇਲਰ ਆਇਆ, ਦੋ ਮਿੰਟ ਤੇ ਤਕਰੀਬਨ ਅਠਤਾਲੀ ਸੈਕਿੰਡ ਦਾ ਉਹ ਟ੍ਰੇਲਰ ਹੈ, ਦੋ ਮਿੰਟ ਤੇ ਤੀਹ ਸੈਕਿੰਡ ਬਾਅਦ ਉਹ ਟ੍ਰੇਲਰ ਵਿੱਚ ਜਿਹੜੀ ਫੋਟੋ ਦਿਖਾਉਂਦੇ ਆ ਸੰਤ ਜਰਨੈਲ ਸਿੰਘ ਉਹਨਾਂ ਦੀ, ਇੱਕ ਝੂਠੀ ਕਹਾਣੀ, ਇੱਕ ਫਿਕਸ਼ਨ ਬਣਾ ਕੇ ਕਿਸੇ ਕਾਂਗਰਸੀ ਨਾਲ ਗੱਲ ਹੁੰਦੀ ਕਿ ਕਾਂਗਰਸੀ ਕਹਿੰਦਾ, ਸੰਤ ਪੁੱਛਦਾ ਉਹਨੂੰ ਕੀ ਤੁਸੀਂ ਚਾਹੁੰਦੇ ਹੋ? ਕਹਿੰਦੇ ਅਸੀਂ ਚਾਹੁੰਦੇ ਹਾਂ ਵੋਟਾਂ। ਤੇ ਫਿਰ ਕਾਂਗਰਸੀ ਸੰਤਾਂ ਨੂੰ ਪੁੱਛਦਾ ਤੁਸੀਂ ਕੀ ਚਾਹੁੰਦੇ ਹੋ? ਕਹਿੰਦੇ ਖਾਲਿਸਤਾਨ। ਉਸ ਤੋਂ ਬਾਅਦ ਉਹ ਟ੍ਰੇਲਰ ਵਿੱਚ ਤੜ ਦੜ ਦਗੜ ਦਗੜ ਕਰਕੇ ਪੱਚੀ ਬੰਦਿਆਂ ਦੇ ਹੱਥ ਏ ਕੇ ਸੰਤਾਲੀ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾਇਆ। ਮੈਂ ਇਹ ਕਹਿੰਦਾ ਕਿ ਇਹ ਪਿਕਚਰ ਇੱਕ ਗਿਣੀ ਮਿਥੀ ਸਾਜ਼ਿਸ਼ ਦਾ ਹਿੱਸਾ ਹੈ, ਜਿਹੜੀ ਸਾਜ਼ਿਸ਼ ਪੰਜਾਬ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਬਦਨਾਮ ਕਰਨ ਲਈ, ਸਿੱਖਾਂ ਨੂੰ ਪਹਿਲਾ ਨੰਬਰ ਸ਼ਹਿਰੀ ਦਾ ਮਾਣ ਨਾ ਦੇਣ ਵਾਲੀ ਸੋਚ ਦਾ ਇਹ ਤਰੀਕਾ ਹੈ। ਕੋਈ ਵੀ emergency ਦੀ ਫਿਲਮ ਜਿਹੜੀ ਇਤਿਹਾਸ ਨੂੰ ਭੰਨ ਕੇ ਬਣੂਗੀ, ਉਹਨੂੰ ਸ਼੍ਰੋਮਣੀ ਅਕਾਲੀ ਦਲ ਕਦੇ ਪ੍ਰਵਾਨ ਨਹੀਂ ਕਰੂਗਾ। ਜੇ ਕੋਈ ਵੀ ਮੋਰਚਾ ਪੀਸਫੁਲ ਰਿਹਾ, ਸਾਰੇ ਉੱਨੀ ਮਹੀਨਿਆਂ ਦੇ ਦੌਰਾਨ ਇੱਕ ਦਿਨ ਵੀ ਕਿਸੇ emergency ਦੇ ਖਿਲਾਫ ਲੱਗੇ ਮੋਰਚੇ ਵਿੱਚ ਕੋਈ ਵਾਇਲੈਂਸ ਨਹੀਂ ਹੋਈ ਤੇ ਉਹ ਗੋਲੀਆਂ ਚੱਲੀਆਂ ਦਿਖਾਉਂਦੇ ਨੇ।
ਔਰ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਦਾ ਹੈ ਕਿ ਜਿਹੜੇ ਮੋਰਚੇ ਵਿੱਚ ਸੰਤ ਕਰਤਾਰ ਸਿੰਘ ਉਹਨਾਂ ਨੇ ਨਾਲ ਗ੍ਰਿਫਤਾਰੀਆਂ ਦਿੱਤੀਆਂ akali dal ਨਾਲ, ਉਹਨਾਂ ਦਾ ਤਾਂ ਜ਼ਿਕਰ ਕੋਈ ਨਹੀਂ। ਸੰਤ ਜਰਨੈਲ ਸਿੰਘ ਹੋਣੀ ਨੇ ਸੇਵਾ ਸੰਭਾਲੀ ਹੈ ਸੰਨ ਸਤੱਤਰ ਜਾ ਕੇ ਸਤੰਬਰ 'ਚ। ਅਗਸਤ 'ਚ ਸੰਤ ਕਰਤਾਰ ਸਿੰਘ ਹੋਣੀ ਚੋਲਾ ਛੱਡ ਗਏ ਨੇ, ਇੱਕੀ ਅਗਸਤ ਨੂੰ ਉਹਨਾਂ ਦਾ ਸੰਸਕਾਰ ਹੋਇਆ, ਸਤੰਬਰ ਸਤੱਤਰ 'ਚ ਉਹਨਾਂ ਨੇ ਸੇਵਾ ਸੰਭਾਲੀ ਹੈ। ਜੇ ਪਹਿਲੀ ਵਾਰ ਸੰਤ ਜਰਨੈਲ ਸਿੰਘ ਹੋਣੀ ਪਬਲਿਕ ਡੋਮੇਨ 'ਚ ਆਏ ਜਾਂ ਲੋਕਾਂ 'ਚ ਉਹਨਾਂ ਦਾ ਨਾਂ ਚੱਲਿਆ, ਤਾਂ ਉਹ ਅੰਮ੍ਰਿਤਸਰ ਨਿਰੰਕਾਰੀ ਕਲੈਸ਼ ਵੇਲੇ ਚੱਲਿਆ ਸੀ, ਵਿਸਾਖੀ ਅਠੱਤਰ ਤੇ। ਤੇ ਇਹ ਬੀਬੀ ਕੰਗਣਾ ਰਨੌਤ ਕਹੀ ਜਾਂਦੀ ਹੈ ਜੀ emergency ਮੈਂ ਉਹਨਾਂ ਦੀ ਕੀ ਬਾਤ ਹੋਈ ਹੈ। emergency ਵੇਲੇ ਤਾਂ ਉਹ ਇੱਕ ਟਕਸਾਲ ਦੇ ਸਧਾਰਨ ਸੇਵਾਦਾਰ ਵਾਂਗੂ ਉੱਥੇ ਸੇਵਾ ਕਰ ਰਹੇ ਸੀ। ਦੂਸਰੀ ਗੱਲ, ਕੀ ਕੰਗਣਾ ਰਨੌਤ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਰਾ ਦੇਸ਼ ਜ਼ਬਰ ਸਹਿਣ ਲੱਗ ਪਿਆ ਤੇ ਜ਼ਬਰ ਦੇ ਉਲਟ ਜੇ ਆਵਾਜ਼ ਚੁੱਕੀ ਤਾਂ akali dal ਨੇ ਚੁੱਕੀ? ਨਹੀਂ ਜ਼ਿਕਰ ਕੀਤਾ। ਹੁਣ ਅੱਜ ਅਫਸੋਸ ਇਹ ਹੈ ਕਿ ਇਨਸਾਫ ਦੇਣ ਦੀ ਥਾਂ ਢੰਗ ਕੱਢੇ ਜਾਂਦੇ ਆ। ਕੱਲ ਬੰਬੇ ਹਾਈ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਕਿ ਸੈਂਸਰ ਬੋਰਡ ਨੂੰ ਪੱਚੀ ਤਰੀਕ ਤੱਕ ਫੈਸਲਾ ਕਰਨਾ ਪਊਗਾ ਕਿ ਫਿਲਮ ਚੱਲਣ ਦੇਣੀ ਹੈ ਕਿ ਨਹੀਂ ਚੱਲਣ ਦੇਣੀ। ਸੈਂਸਰ ਬੋਰਡ ਦੀ ਜ਼ਿੰਮੇਵਾਰੀ ਨਹੀਂ ਕਿ ਇਹ ਫਿਲਮ ਚੱਲਣ ਨਾਲ ਲਾਅ ਐਂਡ ਆਰਡਰ ਪੈਦਾ ਹੁੰਦੀ ਹੈ ਸਿਚੁਏਸ਼ਨ ਕਿ ਨਹੀਂ, ਇਹ ਸਰਕਾਰਾਂ ਦਾ ਕੰਮ ਹੈ। ਅਸੀਂ ਇਸ ਚੀਜ਼ ਤੇ ਵੀ ਵੱਖ ਵਿਊ ਰੱਖਦੇ ਹਾਂ। ਜੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਨੂੰ ਉਮਰ ਕੈਦ ਤਬਦੀਲ ਕਰਨ ਲਈ ਸੁਪਰੀਮ ਕੋਰਟ ਦੇ ਕੇਸ ਜਾਂਦਾ ਹੈ, supreme court Bombay high court ਦੇ ਉਲਟ ਫੈਸਲਾ ਦਿੰਦੀ ਹੈ। ਸਭ ਤੋਂ ਉੱਚਤਮ ਅਦਾਲਤ ਹੈ ਸੁਪਰੀਮ ਕੋਰਟ। ਹਿੰਦੁਸਤਾਨ ਦੀ ਸਰਕਾਰ ਨੂੰ ਇਹ ਗੱਲ ਕਹਿੰਦੀ ਹੈ ਕਿ ਜਦ ਤੁਸੀਂ ਮਾਹੌਲ ਸਮਝੋ ਸੁਖਾਵਾਂ ਹੈ, ਕਿਉਂਕਿ ਗਵਰਨਮੈਂਟ ਆਫ ਇੰਡੀਆ ਨੇ ਉੱਥੇ ਬਹਾਨਾ ਹੀ ਲੈ ਲਿਆ ਨਾ ਕਿ ਜੇ ਰਾਜੋਆਣਾ ਸਾਹਿਬ ਨੂੰ ਛੱਡਾਂਗੇ ਤਾਂ ਪੰਜਾਬ 'ਚ ਅੱਗ ਲੱਗ ਜੂਗੀ। ਉਹਨਾਂ ਨੇ ਕਿਹਾ ਜਦ ਤੁਸੀਂ ਮਾਹੌਲ ਸੁਖਾਵਾਂ ਸਮਝੋ, ਉਸ ਵੇਲੇ ਤੁਸੀਂ ਇਹਨਾਂ ਦੀ ਇਹ ਪਟੀਸ਼ਨ ਵਿਚਾਰ ਲੈਣਾ। ਤੇ ਬੰਬੇ ਹਾਈ ਕੋਰਟ ਕਹਿੰਦਾ ਹੈ ਕਿ ਤੁਸੀਂ ਲਾਅ ਐਂਡ ਆਰਡਰ ਨਹੀਂ ਦੇਖਣਾ। ਪੰਜਾਬ ਹਰਿਆਣਾ ਹਾਈ ਕੋਰਟ 'ਚ ਮੈਟਰ ਉੱਠਿਆ, ਇੱਥੇ ਅਸਿਸਟੈਂਟ ਸੋਲਿਸਿਟਰ ਜਨਰਲ ਨੇ ਵੀ ਤੇ ਐਡਵੋਕੇਟ ਜਨਰਲ ਪੰਜਾਬ ਨੇ ਵੀ ਅਦਾਲਤ ਨੂੰ ਵਿਸ਼ਵਾਸ ਦਿਵਾਇਆ ਕਿ ਕੋਈ ਇਸ ਤਰ੍ਹਾਂ ਦੀ ਇੱਥੇ ਭੂਮਿਕਾ ਨਹੀਂ ਆਉਣ ਦੇਵਾਂਗੇ ਜਿਹੜਾ ਕਿਸੇ ਕਮਿਊਨਿਟੀ ਨੂੰ ਚੋਟ ਪਹੁੰਚਾਵੇ। ਲੈ ਦੇ ਕੇ ਇਹ ਇੱਕ ਪੋਲੀਟੀਕਲ ਡਰਾਮਾ ਖੇਡਿਆ ਜਾ ਰਿਹਾ। ਤੇ ਇਹ ਜੇ ਕਹੋ ਕਿ ਇਹ ਦੇਖੋ, ਸ਼੍ਰੋਮਣੀ ਕਮੇਟੀ ਨੇ ਸਭ ਤੋਂ ਪਹਿਲੀ ਚਿੱਠੀ ਲਿਖੀ ਹੈ ਤੇਈ ਅਗਸਤ ਨੂੰ ਕਿ ਤੁਸੀਂ ਜਿਹੜੀ ਛੇ ਨੌਂ ਨੂੰ ਸਤੰਬਰ ਨੂੰ ਰਿਲੀਜ਼ ਕਰਨ ਜਾ ਰਹੇ ਹੋ, ਸਾਨੂੰ ਸਖਤ ਇਤਰਾਜ਼ ਆ। ਆਹ ਦੋ ਚੀਜ਼ਾਂ ਤਾਂ ਅਸੀਂ ਟ੍ਰੇਲਰ 'ਚ ਦੇਖ ਲਈਆਂ, ਬਾਕੀ ਸਾਨੂੰ ਸਾਰੀ ਫਿਲਮ ਦਿਖਾਈ ਚੱਲੇ। ਜਿਹੜੇ ਸੀਨ ਸਿੱਖਾਂ ਦੇ ਵਿਰੁੱਧ ਝੂਠੀਆਂ ਗੱਲਾਂ ਨੂੰ ਦਰਸਾਉਂਦੇ ਨੇ, ਉਹਨਾਂ ਨੂੰ ਅਸੀਂ ਆਊਟਰਾਈਟਲੀ ਰਿਜੈਕਟ ਕਰਦੇ ਹਾਂ।
ਕੁਝ ਸਿੰਘ ਸਭਾਵਾਂ ਨੇ ਵੀ ਚਿੱਠੀਆਂ ਲਿਖੀਆਂ, ਬੰਬੇ ਦੀ ਵੀ ਗਈ, ਇੱਥੋਂ ਵੀ ਗਈ, ਹੋਰ ਵੀ ਗਈ। ਚਲੋ, for one reason or the other censor board ਨੇ ਰੋਕ ਲਿਆ। ਹੁਣ ਕੱਲ ਪਰਸੋਂ ਦਾ ਬੰਬੇ ਹਾਈ ਕੋਰਟ ਦੇ ਫੈਸਲੇ ਦਾ ਪ੍ਰਚਾਰ ਇਹ ਚੱਲ ਰਿਹਾ ਹੈ ਕਿ ਜੀ ਉਹਦੇ ਕੋਲ ਤਾਂ ਜੋ ਕੁਛ ਸੀ, ਕੰਗਣਾ ਰਨੌਤ ਨੇ ਦੋ ਸੌ ਕਰੋੜ ਆਪਣਾ ਲਾ ਕੇ ਤੇ ਫਿਲਮ ਚਲਾਈ ਹੈ, ਖਰਚ ਤਾਂ ਇਹ ਚੱਲਣੀ ਚਾਹੀਦੀ ਕਿ ਉਹਨੂੰ ਅਧਿਕਾਰ ਹੈ ਦੋ ਸੌ ਕਰੋੜ ਲਾ ਕੇ ਉਹ ਹਿੰਦੁਸਤਾਨ ਨੂੰ ਦੀ ਅਮਨ ਤੇ ਸ਼ਾਂਤੀ ਨੂੰ ਅੱਗ ਲਾ ਦੇਵੇ। ਤੱਥਾਂ ਦੇ ਆਧਾਰਿਤ ਹੋਵੇ, ਹਿਸਟਰੀ ਦੀ ਡਿਸਟੋਰਸ਼ਨ ਨਾ ਹੋਵੇ, ਕਿਉਂਕਿ ਲੋਕ ਹੈ ਜਿਹੜੀ ਨਵੀਂ ਜਨਰੇਸ਼ਨ ਹੈ, ਜਿਨ੍ਹਾਂ ਨੇ ਨਾ emergency ਦੇਖੀ ਨਾ ਸੁਣੀ, ਉਹ ਤਾਂ ਜਿਹੜੀਆਂ ਫਿਲਮ ਦੀਆਂ ਗੱਲਾਂ ਦੇਖਣਗੇ ਉਹ ਸੱਚ ਮੰਨ ਜਾਣਗੇ। ਕੀ ਗੱਲ ਹੈ ਕਿ ਜੀ ਸੰਤ ਜਰਨੈਲ ਸਿੰਘ ਨੇ emergency 'ਚ ਖਾਲਿਸਤਾਨ ਮੰਗਿਆ। ਸੰਤ ਜਰਨੈਲ ਸਿੰਘ ਉਦੋਂ ਕਿਤੇ ਹੈ ਵੀ ਨਹੀਂ ਸੀ। ਉਹ ਇਹ ਵੀ ਸਮਝਣਗੇ ਕਿ ਉਦੋਂ ਸਿੱਖਾਂ ਨੇ ਬੰਦੂਕਾਂ ਨਾਲ ਬੰਦੇ ਮਾਰਤੇ, emergency ਦੌਰਾਨ ਹੀ ਕੁਝ ਨਹੀਂ ਹੋਇਆ। ਸੋ ਸਾਡੀ ਅੱਜ ਤੁਹਾਡੇ ਨੂੰ ਤੁਹਾਨੂੰ ਤਕਲੀਫ ਦੇਣ ਦੀ ਇੱਕੋ ਮਕਸਦ ਹੈ ਕਿ ਅਸੀਂ ਸੂਬਾ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ ਇਹ ਪੁਰਜ਼ੋਰ ਵਾਰਨਿੰਗ ਦਿੰਨੇ ਆ ਕਿ ਅੱਗ ਨਾਲ ਨਾ ਖੇਡੋ। ਭਾਵਨਾਵਾਂ ਨਾਲ ਕਈ ਦਫਾ ਇਹ ਲੱਗਦਾ ਹੁੰਦਾ ਕਿ ਮਿੰਟਾਂ ਸਕਿੰਟਾਂ ਲਈ ਦਬਾ ਲਈਆਂ, ਇਹਨਾਂ ਦੇ ਰੀਪਰਕਸ਼ਨਸ ਲੰਬੇ ਹੁੰਦੇ ਨੇ। ਤੁਸੀਂ ਕਿਸੇ ਵੀ ਕਮਿਊਨਿਟੀ ਦੀਆਂ ਧਾਰਮਿਕ ਭਾਵਨਾਵਾਂ ਤੇ ਸੱਟ ਮਾਰੀ ਚੱਲੋ, ਮਾਰੀ ਚੱਲੋ, ਇੱਕ ਦਿਨ ਇਹੋ ਜਿਹਾ ਆ ਜਾਂਦਾ ਜਿੱਥੇ ਸਬਰ ਦਾ ਪਿਆਲਾ ਮੁੱਕ ਜਾਂਦਾ ਹੈ। ਇਸ ਫਿਲਮ ਦਾ ਜਿਹੜਾ ਸੋਲਿਟਰੀ ਸੋਲਿਟਰੀ ਏਮ ਲੱਗਦਾ ਮੈਨੂੰ ਇਹਦੇ ਟ੍ਰੇਲਰ ਤੋਂ, ਉਹ ਇਹ ਲੱਗਦਾ ਕਿ ਸਿੱਖਾਂ ਦੇ ਗੱਲਾਂ ਮੂੰਹ ਵਿੱਚ ਦੋ ਗੱਲਾਂ ਪਾਉਣੀਆਂ, ਇੱਕ ਖਾਲਿਸਤਾਨ ਦੀ ਮੰਗ ਤੇ ਇੱਕ ਹੱਥ 'ਚ ਬੰਦੂਕ ਫੜਾਉਣੀ। ਸਿੱਖ ਬੰਦੂਕ ਫੜਦਾ ਜ਼ੁਲਮ ਦੇ ਵਿਰੁੱਧ, ਸਿੱਖ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਜਦ ਜ਼ਬਰ ਤੇ ਜ਼ੁਲਮ ਹੁੰਦਾ। ਪਰ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੱਕ ਕਦੇ ਖਾਲਿਸਤਾਨ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਮੰਗ ਰਹੀ ਤੇ ਉਹ ਅੱਜ ਵੀ ਮੰਗ ਹੈ, ਅਨੰਦਪੁਰ ਸਾਹਿਬ ਦਾ ਮਤਾ, ਸੂਬਿਆਂ ਨੂੰ ਵੱਧ ਅਧਿਕਾਰ, ਤੇ ਕੱਲ ਵੀ ਇਹੀ ਮੰਗ ਹੈ। ਜਿਹੜਾ ਫੈਡਰਲ ਸਟਰਕਚਰ ਦੀ ਗੱਲ ਆ, ਉਹਦੀ ਗੱਲ ਹੈ। ਸੋ ਮੈਂ ਇਹ ਕੰਗਣਾ ਰਣੌਤ ਨੂੰ ਵੀ ਇਹ ਸਲਾਹ ਦਿੰਦਾ ਕਿ ਬੀਬਾ, ਚੱਕਣ ਵਾਲੇ ਬਹੁਤ ਹੁੰਦੇ ਨੇ, ਬਲਦੀ 'ਚ ਫੇਰ ਕਿਸੇ ਨੇ ਪਾਣੀ ਨਹੀਂ ਪਾਉਣ ਆਉਣਾ, ਤੇਲ ਪਾਉਣ ਵਾਲੇ ਆਉਣਗੇ। ਹਿਸਟਰੀ ਪੜ੍ਹ, emergency ਦੀ ਬੈਕਗ੍ਰਾਉਂਡ ਦੇਖ, emergency ਨੂੰ ਹਟਾਉਣ ਵਿੱਚ ਉਹ ਲੋਕਾਂ ਦੀ ਕੰਟਰੀਬਿਊਸ਼ਨ ਦੇਖ। ਜੇ ਫਿਲਮ ਦਾ ਨਾਂ emergency ਰੱਖਣਾ ਤਾਂ emergency ਕਿਹੜੇ ਹਾਲਤਾਂ 'ਚ ਲੱਗੀ ਤੇ emergency ਦੇ ਵਿਰੁੱਧ ਕਿਹਨੇ ਸੰਘਰਸ਼ ਕੀਤਾ ਤੇ ਕਿਸ ਸੰਘਰਸ਼ ਦੇ ਨਤੀਜੇ ਨਾਲ ਇਹ ਖਤਮ ਹੋਈ, ਉਹ ਸਾਰੀਆਂ ਚੀਜ਼ਾਂ ਤੈਨੂੰ ਸਾਹਮਣੇ ਕਰਨੀਆਂ ਪੈਣਗੀਆਂ। ਜੇ ਨਾਲ ਹੀ ਅਸੀਂ ਸੈਂਸਰ ਬੋਰਡ ਨੂੰ ਕਹਿੰਦੇ ਆ ਤੇ ਸੈਂਸਰ ਬੋਰਡ ਵਾਲਿਓ, ਤੁਹਾਨੂੰ ਵੀ ਬੇਨਤੀ ਕਰਦੇ ਆ, ਉਹਨਾਂ ਨੂੰ ਇੱਕ ਸੈਪਰੇਟ ਚਿੱਠੀ ਵੀ ਲਿਖਣ ਲੱਗੇ ਆ ਅਕਾਲੀ ਦਲ ਵੱਲੋਂ ਕਿ ਪੂਰਨ ਤੌਰ ਤੇ ਫਿਲਮ ਦੇਖ ਕੇ ਕਿ ਕੋਈ ਵੀ ਪਾਰਟ ਫਿਲਮ ਵਿੱਚ ਸਿੱਖਾਂ ਨੂੰ ਟੈਰੋਰਿਸਟ ਦਿਖਾਉਣ ਦੀ ਗੱਲ ਕੀਤੀ ਜਾਂ ਸਿੱਖਾਂ ਨੂੰ ਵੱਖਵਾਦੀ ਦਿਖਾਉਣ ਦੀ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਰਲ ਕੇ ਉਸ ਚੀਜ਼ ਦਾ ਮੁਕਾਬਲਾ ਕਰੇਗੀ ਤੇ ਕਿਸੇ ਵੀ ਕੀਮਤ ਤੇ ਅਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰਵਾਨ ਨਹੀਂ ਕਰਾਂਗੇ। ਸੋ ਆਖਰ 'ਚ ਮੇਰੀ ਫੇਰ ਤੁਹਾਡੇ ਜ਼ਰੀਏ ਰਾਹੀਂ ਕੰਗਣਾ ਰਣੌਤ ਨੂੰ ਵੀ ਇਹ ਐਡਵਾਈਸ ਹੈ ਕਿ ਬੀਬਾ, ਜਿਹੜੀ ਤੂੰ ਫਿਲਮ ਬਣਾਈ ਹੈ, ਉਹ emergency ਦਾ ਨਾਂ ਲਿਖ ਕੇ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ, ਉਹਨਾਂ ਨੂੰ ਨੀਵਾਂ ਦਿਖਾਉਣ ਦੀ, ਉਹਨਾਂ ਨੂੰ ਸੈਕੰਡ ਕਲਾਸ ਸਿਟੀਜ਼ਨ ਦਿਖਾਉਣ ਦੀ ਗੱਲ ਕੀਤੀ ਹੈ। ਉਹ ਤੇਰੀ ਸੋਚ ਹੋ ਸਕਦੀ ਹੈ ਜਾਂ ਤੇਰੇ ਆਕਾ ਦੀ ਸੋਚ ਹੋ ਸਕਦੀ ਹੈ, ਅਸਲੀਅਤ ਇਹਦੇ ਉਲਟ ਹੈ। ਹਿਸਟਰੀ ਪੜ੍ਹ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਛੱਬੀ ਸੌ ਚੋਂ ਇੱਕੀ ਸੌ ਛਪੰਜਾ ਕੈਦੀ ਪੰਜਾਬ ਦੇ ਸੀ। ਇੱਕ ਸੌ ਸਤਾਈ ਫਾਂਸੀ ਚੜ੍ਹਨ ਵਾਲਿਆਂ ਚੋਂ ਛਿਆਨਵੇਂ ਪੰਜਾਬ ਦੇ ਸੀ ਤੇ ਸਿੱਖ ਸੀ। ਤੂੰ ਅੱਜ ਉਹਨਾਂ ਲੋਕਾਂ ਨੂੰ ਵੱਖਵਾਦੀ, ਖਾਲਿਸਤਾਨੀ, ਅੱਤਵਾਦੀ ਕਹਿ ਕੇ ਆਪਣੀਆਂ ਫਿਲਮਾਂ ਬਣਾਏਂਗੀ, ਇਹ ਫਿਲਮਾਂ ਕਦੇ ਪ੍ਰਵਾਨ ਨਹੀਂ ਹੋਣਗੀਆਂ। ਸੋ ਸਾਡੀ ਉਮੀਦ ਹੈ ਕਿ ਸੈਂਸਰ ਬੋਰਡ ਤੇ Ministry of Information and Broadcasting ਤੁਰੰਤ ਕਾਰਵਾਈ ਕਰਕੇ ਕਿਸੇ ਵੀ ਹਾਲਤ ਵਿੱਚ ਸਾਰੀ ਪਿਕਚਰ ਸਿੱਖ ਲੀਡਰਸ਼ਿਪ ਨੂੰ ਕੌਨਫੀਡੈਂਸ ਲਏ ਬਿਨਾਂ ਕਿ ਇਹਦੇ ਵਿੱਚ ਐਂਟੀ ਸਿੱਖ ਸੈਂਟੀਮੈਂਟ ਨੂੰ ਹਰਟ ਕਰਨ ਵਾਲੀ ਗੱਲ ਨਹੀਂ, ਤਾਂ ਰਿਲੀਜ਼ ਕਰਨ ਦੀ ਪਰਮਿਸ਼ਨ ਦੇਗੀ। ਜੇ ਇਹਨਾਂ ਨੇ ਰਲੀ ਮਿਲੀ ਭੁਗਤ ਕਰਕੇ, ਜਿਵੇਂ ਖਿਚੜੀ ਜਿਹੀ ਖੇਡਦੇ ਆ, ਕਦੇ ਕਿਸੇ ਹਾਈ ਕੋਰਟ 'ਚ, ਕਦੇ ਜਦ ਵੱਖ-ਵੱਖ ਹਾਈ ਕੋਰਟਾਂ 'ਚ ਕੇਸ ਜਾਂਦੇ ਆ, ਸੁਪਰੀਮ ਕੋਰਟ ਉਸੇ ਵੇਲੇ ਸਾਰੇ ਹਾਈ ਕੋਰਟਾਂ ਨੂੰ ਕਹਿ ਦਿੰਦੀ ਹੈ ਕਿ ਕਿਸੇ ਨੇ ਨਹੀਂ ਫੈਸਲਾ ਸੁਣਾਉਣਾ, ਅਸੀਂ ਕੇਸ ਬਣਾ ਲਿਆ। ਪਰ ਇਹਦੇ ਸੁਪਰੀਮ ਕੋਰਟ ਨੇ ਵੀ ਬਣਾਇਆ। ਹਰਿਆਣੇ 'ਚ ਵੀ ਪਟੀਸ਼ਨ ਚੱਲੀ, ਮਹਾਰਾਸ਼ਟਰ 'ਚ ਵੀ ਚੱਲੀ। ਜਦ ਦੂਸਰੇ ਕੇਸਾਂ ਚੱਲੀ ਸੀ ਤਾਂ ਉਹਨਾਂ ਨੇ ਕਹਿਤਾ ਸੀ ਕਿ ਕੋਈ high state high court entertain ਨਹੀਂ ਕਰੂ, ਸੁਪਰੀਮ ਕੋਰਟ ਦੇ ਨੋਟਿਸ ਲਿਆਂਦਾ ਜਾਵੇ। ਸੋ ਸਾਡੇ ਲਈ ਕਾਨੂੰਨ ਵੀ ਵੱਖ, ਸਾਡੇ ਲਈ ਸੋਚ ਵੀ ਵੱਖ, ਸਾਡੇ ਲਈ ਅਪਰੋਚ ਵੀ ਵੱਖ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨੂੰ ਸ਼੍ਰੋਮਣੀ ਅਕਾਲੀ ਦਲ ਕਦੇ ਪ੍ਰਵਾਨ ਨਹੀਂ ਕਰੂਗਾ।